ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਸਾਰਿਆਂ ਦਾ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਸਾਡੇ ਇੱਥੇ ਪੇਕੇ ਇੱਕ ਪਿੰਡ ਪ੍ਰੋਗਰਾਮ ਮੰਡੀ ਦੇ ਵਿੱਚ ਹੁੰਦਾ ਹਰ ਸਾਲ, ਤੇ ਇਸ ਸਾਲ ਵੀ ਆ ਤੇ ਆਪਾਂ ਉੱਥੇ ਚੱਲੇ ਆ ਤੇ ਤਿਆਰੀ ਹੋ ਰਹੀ ਆ। ਏਕਮ ਦਾ ਸਿਰ ਮੈਂ ਵਾਹਣ ਲੱਗੀ ਆ ਤੇ ਉੱਥੇ ਜਾਣ ਦੀ ਤਿਆਰੀ ਹੋ ਰਹੀ ਆ। ਹੋਰ ਸਾਰੇ ਠੀਕ ਠਾਕ ਨੇ? ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਪਿਆਰਾ ਜਿਹਾ ਦੱਸ ਦਿਆ ਕਰੋ ਕਿ ਵਧੀਆ ਆ ਕਿ ਨਹੀਂ ਵਧੀਆ। ਤੇ ਇੱਕ ਦੋ ਕਮੈਂਟ ਵੀ ਆ ਰਹੇ ਸੀ, ਇੱਕ ਸ਼ਾਇਦ ਮਨਪ੍ਰੀਤ ਦਾ ਹੀ ਤੇ ਇੰਦਰਜੀਤ ਹੀ, ਉਹਨਾਂ ਦਾ thank you ਦਿਲੋਂ। ਤੇ ਜਿਹੜੇ ਮੇਰੇ ਭੈਣ ਭਰਾ ਹੋਰ ਵੀ ਦੇਖਦੇ ਨੇ ਵੀਡੀਓ ਨੂੰ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡਾ ਬਹੁਤ ਸਪੋਰਟ ਦੀ ਸਾਨੂੰ ਲੋੜ ਆ ਅੱਗੇ ਆਉਣ ਵਾਸਤੇ। ਤੇ ਤੁਸੀਂ ਪਿਆਰੇ ਪਿਆਰੇ ਕਮੈਂਟ ਕਰਦੇ ਰਹੋਗੇ ਤੇ ਤੁਹਾਨੂੰ ਪਿਆਰੇ ਪਿਆਰੇ ਵਲੌਗ ਮਿਲਦੇ ਰਹਿਣਗੇ ਬੰਦੇ। ਤੇ ਚਲੋ ਤੁਹਾਨੂੰ ਦਿਖਾਉਂਦੇ ਉੱਥੇ ਜਾ ਕੇ ਮੰਡੀ 'ਚ ਪ੍ਰੋਗਰਾਮ। ਤੇ ਉੱਥੇ ਆਉਣਾ ਭਾਈ ਪਿੰਦਰਪਾਲ, ਭਾਈ ਅਮਨਦੀਪ ਜੀ, ਜਿਹੜੇ ਟੀਵੀ ਤੇ ਤੁਸੀਂ ਦੇਖਦੇ ਹੀ ਹੋਗੇ ਮਸ਼ਹੂਰ ਅਮਨਦੀਪ, ਤੇ ਹੋਰ ਵੀ ਕਈ ਰਾਗੀ ਆਉਣੇ ਜੇ। ਬਹੁਤ ਹੀ ਵਧੀਆ ਪ੍ਰੋਗਰਾਮ ਉੱਥੇ ਹੁੰਦਾ ਜੀ।
ਸਾਧ ਸੰਗ ਹਰ ਅੰਮ੍ਰਿਤ ਪਾਨ ਕਰੋ, ਸਾਧ ਸੰਗ ਮਨ ਤ੍ਰਿਪਤਾ, ਮਨ ਤ੍ਰਿਪਤਾ। ਬਣਾ ਲਓ ਗੁਰੂ ਮੇਰੇ ਵਾਹਿਗੁਰੂ, ਮੇਰੇ ਵਾਹਿਗੁਰੂ, ਮੇਰੇ ਨਾਨਕ ਗੁਰੂ, ਮੇਰੇ ਨਾਨਕ ਗੁਰੂ।
ਵਾਹਿਗੁਰੂ।
ਲੋ ਜੀ, ਆਪਾਂ ਤੇ ਆ ਚੁੱਕੇ ਮੰਡੀ 'ਚ, ਪ੍ਰੋਗਰਾਮ ਸੀ ਬਹੁਤ ਵਧੀਆ ਤੇ ਆਪਾਂ ਆ ਚੁੱਕੇ ਹੁਣ ਘਰ। ਤੁਸੀਂ ਪੂਰਾ ਪ੍ਰੋਗਰਾਮ ਵੇਖ ਲਿਆ, ਤੁਹਾਨੂੰ ਕਿਵੇਂ ਦਾ ਲੱਗਾ? ਵਧੀਆ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਮੈਂ ਅੱਜ ਗੋਗਲਸ ਉਤਾਰੀਆਂ ਨਹੀਂ ਸੀ ਤੇ ਐਕਟਿਵਾ ਤੇ ਗਈ ਨਾ ਤੇ ਗੋਗਲ ਦੀ ਸ਼ਾਲ, ਠੰਡ ਹੀ ਥੋੜੀ ਜਿਹੀ, ਅੱਜ ਬੱਦਲ ਹੋਇਆ ਸੀ ਤੇ ਮੈਂ ਸ਼ਾਲ ਵੀ ਲੈ ਲਿਆ। ਚਲੋ ਠੀਕ ਹੈ ਗਾਇਸ, ਬਾਏ ਬਾਏ, ਮਿਲਦੇ ਹਾਂ ਨੈਕਸਟ ਵਲੌਗ ਵਿੱਚ। Bye bye.